ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਤੇ ਤੁਹਾਡਾ ਸਵਾਗਤ ਹੈ। ਜਦੋਂ ਕਿਸੇ ਮਜ਼ਦੂਰ ਦੀ ਮਜ਼ਦੂਰੀ ਵਧਾਉਣੀ ਹੋਵੇ, ਜਦੋਂ ਕਿਸੇ ਕਰਮਚਾਰੀ ਦੀ ਤਨਖਾਹ ਵਧਾਉਣੀ ਹੋਵੇ, ਭੱਤੇ ਦੇਣੇ ਹੋਣ, ਗਰੀਬਾਂ ਨੂੰ ਕੋਈ ਪੈਨਸ਼ਨ ਦੇਣੀ ਹੋਵੇ, ਤੇ ਸਰਕਾਰਾਂ ਖਾਲੀ ਖਜ਼ਾਨੇ ਦਾ ਰੋਣਾ ਰੋਂਦੀਆਂ ਨੇ। ਕਈ ਤਰੀਕੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਭਾਵੇਂ ਕਿ ਚੋਣਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਵਾਅਦੇ ਵੀ ਕਰ ਦਿੱਤੇ ਜਾਂਦੇ, ਪਰ ਜਦੋਂ ਇਹਨਾਂ ਸਿਆਸਤਦਾਨਾਂ ਨੇ ਆਪਣੇ ਭੱਤੇ, ਆਪਣੀਆਂ ਤਨਖਾਹਾਂ, ਉਹਨਾਂ ਦੇ ਵਿੱਚ ਵਾਧਾ ਕਰਨਾ ਹੁੰਦਾ, ਫਿਰ ਇਹ ਚਾਹੇ ਆਪੋਜੀਸ਼ਨ ਦੇ ਐਮਐਲਏ ਐਮਪੀ ਹੋਣ ਤੇ ਚਾਹੇ ਸੱਤਾ 'ਚ ਬੈਠੇ, ਫਿਰ ਇੱਕਮਤ ਹੋ ਕੇ ਉਹਦੇ ਉੱਤੇ ਹਾਂ ਕਰ ਦਿੰਦੇ ਆ। ਇੱਦਾਂ ਹੀ ਹੁਣ ਕੁਝ ਭੱਤੇ ਐਮਐਲਏਜ਼ ਦੇ ਜਿਹੜੇ ਆ ਉਹ ਵਧਾਏ ਗਏ ਆ, ਤੇ ਇਹਦੇ ਮਤਲਬ ਮਾਇਨੇ ਕੀ ਨਿਕਲਦੇ ਨੇ? ਜ਼ਿਕਰ ਇਸ ਗੱਲ ਦਾ ਵੀ ਕਰਨਾ ਬਣਦਾ ਹੈ ਕਿ ਕੈਨੇਡਾ, ਜਿਹਨੂੰ ਅਸੀਂ ਡਿਵੈਲਪਡ ਕੰਟਰੀ ਦੇ ਵਿੱਚ ਰੱਖਦੇ ਹਾਂ, ਇੱਥੋਂ ਦੀ ਸਿਹਤ ਵਿਵਸਥਾ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਆਏ ਆ ਕਿ ਇੱਥੇ ਹੈਲਥ ਸਿਸਟਮ ਜਿਹੜਾ ਆ ਉਹ ਵੇਟਿੰਗ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਪਿਛਲੇ ਕੁਝ ਸਮੇਂ ਦੇ ਦਰਮਿਆਨ ਇਹੋ ਜਿਹੀਆਂ ਖਬਰਾਂ ਨਿਕਲ ਕੇ ਆਈਆਂ ਜਿਹਨੇ ਬੜੀ ਸੰਜੀਦਗੀ ਨਾਲ ਇਹਦੇ ਇਸ ਸੈਕਟਰ ਦੇ ਉੱਤੇ ਸਵਾਲ ਚੁੱਕਣ ਲਈ ਮਜਬੂਰ ਕਰ ਦਿੱਤਾ। ਕੁਝ ਘਟਨਾਵਾਂ ਇਦਾਂ ਦੀਆਂ ਵਾਪਰੀਆਂ ਨੇ ਜਿਨ੍ਹਾਂ ਦਾ ਜ਼ਿਕਰ ਕਰਨਾ ਬਣਦਾ। ਇਹਦੇ ਤੋਂ ਇਲਾਵਾ ਪੁਸ਼ਪਿੰਦਰ ਬਾਠ, ਕਰਨਲ ਬਾਠ ਜਿਨ੍ਹਾਂ ਨੂੰ ਕਿਹਾ ਜਾਂਦਾ, ਉਸ ਕੇਸ ਦੇ ਵਿੱਚ ਜਿਹੜੀਆਂ ਅਪਡੇਟਸ ਆਈਆਂ ਨੇ, ਉਹਨਾਂ ਅਪਡੇਟਸ ਤੋਂ ਬਾਅਦ ਬਕਾਇਦਾ ਕਰਨਲ ਬਾਠ ਦੀ ਪਤਨੀ ਨੇ ਮੀਡੀਆ ਦੇ ਸਾਹਮਣੇ ਆਣ ਕੇ ਇੱਕ ਦਾਅਵਾ ਕੀਤਾ। ਉਹ ਦਾਅਵਾ ਕਿਹੜਾ ਆ, ਉਹਦੇ ਵੱਲ ਵੀ ਜਾਵਾਂਗੇ, ਚਰਚਾ ਕਰਾਂਗੇ ਇਹਨਾਂ ਨੁਕਤਿਆਂ ਦੇ ਉੱਤੇ। ਔਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, ਸ਼ੁਰੂਆਤ ਆਪਾਂ ਇਸੇ ਗੱਲ ਤੋਂ ਕਰ ਲੈਂਦੇ ਹਾਂ, ਕਿਸੇ ਦੀ ਤਨਖਾਹ ਵਧੇ, ਕਿਸੇ ਦੀ ਜੇਬ 'ਚ ਮਹੀਨੇ ਬਾਅਦ ਚਾਰ ਪੈਸੇ ਵੱਧ ਪੈਣੇ ਸ਼ੁਰੂ ਹੋ ਜਾਣ, ਦਿਹਾੜੀ ਥੋੜ੍ਹੀ ਜਿਹੀ ਵੱਧ ਜਾਵੇ, ਤੇ ਬੰਦੇ ਨੂੰ ਚਾਅ ਹੀ ਵੱਖਰਾ ਹੁੰਦਾ ਆ। ਉਹ ਕਰਮਚਾਰੀ ਦੀ ਥੋੜ੍ਹੀ ਜਿਹੀ ਵੀ ਤਨਖਾਹ ਵੱਧਦੀ ਹੈ ਨਾ, ਕਿਤੇ ਸਾਲ ਬਾਅਦ ਇੰਕਰੀਮੈਂਟ ਲੱਗਦੀ ਆ, ਜਿੱਦਣ ਉਹਨੂੰ ਨਵੀਂ ਤਨਖਾਹ ਮਿਲਦੀ ਹੈ, ਨਾਲ ਹੀ ਲੱਡੂਆਂ ਦਾ ਡੱਬਾ ਲੈ ਕੇ ਘਰੇ ਪਹੁੰਚ ਜਾਂਦਾ ਕਿ ਲੈ ਭਾਈ ਹੁਣ ਤਾਂ ਆਪਣੀ ਇੰਕਰੀਮੈਂਟ ਲੱਗ ਗਈ ਆ। ਉਹ ਕਿਤੇ ਲੱਗਦੀ ਆ ਗਾਹੇ ਬਗਾਹੇ, ਤੇ ਪ੍ਰਾਈਵੇਟ ਸੈਕਟਰ 'ਚ ਤਾਂ ਉੱਦਾਂ ਮੁਸ਼ਕਲਾਂ ਹੋ ਜਾਂਦੀਆਂ, ਸਰਕਾਰੀ ਸੈਕਟਰ ਦੇ ਵਿੱਚ ਵੀ ਕਈ ਵਾਰੀ ਪੈਂਡਿੰਗ ਪਈਆਂ ਰਹਿੰਦੀਆਂ, ਏਰੀਅਰ ਕਿੰਨੀ ਦੇਰ ਦੇ ਪਏ ਰਹਿੰਦੇ ਆ। ਜਦੋਂ ਇਹਨਾਂ ਸਾਡੇ ਲੀਡਰਾਂ ਨੇ ਆਪਣੀਆਂ ਤਨਖਾਹਾਂ ਵਿਧਾਇਕਾਂ, ਮੰਤਰੀਆਂ, ਐਮਪੀਜ਼ ਨੇ ਵਧਾਉਣੀਆਂ ਹੁੰਦੀਆਂ ਨਾ, ਮੈਨੂੰ ਨਹੀਂ ਲੱਗਦਾ ਬਹੁਤਾ ਟਾਈਮ ਲੱਗਦਾ ਇੱਥੇ। ਤੇ ਹਰਿਆਣੇ ਚੋਂ ਖਬਰ ਨਿਕਲ ਕੇ ਆਈ ਆ ਕਿ ਇਹ ਐਮਐਲਏਜ਼ ਦੇ ਭੱਤੇ ਜਿਹੜੇ ਆ ਉਹ ਵਧਾ ਦਿੱਤੇ ਗਏ ਨੇ, ਤੇ ਇੱਦਾਂ ਆ ਵੀ ਕਿਸੇ ਨੇ ਚੂੰ ਤੱਕ ਨਹੀਂ ਕੀਤੀ ਕਿ ਕਿਸੇ ਵਿਰੋਧੀ ਧਿਰ ਵਾਲੇ ਨੇ ਕਹਿਤਾ ਹੋਵੇ ਕਿ ਨਹੀਂ ਜੀ ਕਰਜ਼ਾ ਹੈਗਾ ਹਰਿਆਣੇ ਦੇ ਸਿਰ ਤਾਂ, ਨਹੀਂ ਜੀ ਆਪਾਂ ਤਾਂ ਗਰੀਬਾਂ ਨੂੰ ਪੈਸੇ ਚਾਰ ਦੇ ਦਈਏ, ਉਹਨਾਂ ਦੀਆਂ ਪੈਨਸ਼ਨਾਂ ਵਧਾ ਦਈਏ ਜਿਹੜੇ ਬਜ਼ੁਰਗ ਹੈਗੇ ਆ, ਵਿਧਵਾਵਾਂ ਹੈਗੀਆਂ। ਉਧਰਲੇ ਪਾਸੇ ਨਹੀਂ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਜੋ ਆਉਂਦਾ ਆਉਣ ਦਿਓ।
ਇਹ ਨਾ ਜਿਹੜੇ ਸਪੈਸ਼ਲ ਭੱਤੇ ਹੁੰਦੇ ਨੇ ਜੀ, ਜਿਹੜੀਆਂ ਕੁਝ ਆਪਣੀ ਵਿਧਾਨ ਸਭਾ ਦੀਆਂ ਕਮੇਟੀਆਂ ਬਣੀਆਂ ਹੁੰਦੀਆਂ ਨੇ ਨਾ ਜੀ ਜਸਵੀਰ ਜੀ, ਅਲੱਗ-ਅਲੱਗ ਤਰ੍ਹਾਂ ਦੀਆਂ ਕਮੇਟੀਆਂ ਹੁੰਦੀਆਂ ਨੇ, ਇਹਦੇ 'ਚ ਨਾ ਆਪੋਜੀਸ਼ਨ ਦੇ ਐਮਐਲਏਜ਼ ਵੀ ਹੁੰਦੇ ਨੇ ਤੇ ਰੂਲਿੰਗ ਪਾਰਟੀ ਦੇ ਵੀ ਹੁੰਦੇ ਨੇ।
ਜੀ, ਹੂੰ ਜੀ
ਕੁਝ ਚੇਅਰਮੈਨ ਲਾਏ ਹੁੰਦੇ ਨੇ ਕਮੇਟੀਆਂ ਦੇ ਤੇ ਕੁਝ ਮੈਂਬਰਸ ਵੱਲੋਂ ਕੰਮ ਕਰਦੇ ਨੇ।
ਜੀ
ਹਰਿਆਣਾ ਗੌਰਮੈਂਟ ਨੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤਾ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਵੀ ਜਿਹੜੇ ਐਮ ਐਲ ਏਜ਼ ਇਹਨਾਂ ਕਮੇਟੀਆਂ ਦੀ ਮੀਟਿੰਗ ਵਾਸਤੇ ਜਾਂਦੇ ਨੇ ਜੀ, ਹੁਣ ਉਹ ਫਾਈਵ ਸਟਾਰ ਹੋਟਲ ਤੱਕ ਰੁਕ ਸਕਦੇ ਨੇ।
ਜੀ ਹੂੰ
ਮਤਲਬ ਕਿ ਬਾਰਾਂ ਹਜ਼ਾਰ ਰੁਪਈਆ ਰਾਤ ਦਾ ਉਹਨਾਂ ਨੂੰ ਰਹਿਣ ਵਾਸਤੇ ਦੇ ਸਕਦੀ ਹੈ ਸਰਕਾਰ ਵੱਡੇ ਸ਼ਹਿਰਾਂ ਦੇ ਲਈ।
ਜੀ ਹੂੰ
ਤੇ ਜੇ ਉਹ ਕਿਸੇ ਛੋਟੇ ਸ਼ਹਿਰ ਜਾਂਦੇ ਨੇ ਜੀ, ਉੱਥੇ ਨੌ ਹਜ਼ਾਰ ਰੁਪਈਆ ਇੱਕ ਰਾਤ ਦਾ ਕਿਰਾਏ ਤੱਕ ਉਹ ਹੋਟਲ ਲੈ ਸਕਦੇ ਨੇ।
ਜੀ।
ਪਹਿਲਾਂ ਇਹ ਪੰਜ ਹਜ਼ਾਰ ਰੁਪਏ ਤੱਕ ਮਿਲਦਾ ਸੀਗਾ ਜੀ।
ਹੂੰ
ਹੁਣ ਜੇ ਦੇਖਿਆ ਜਾਵੇ ਵੀ ਨਾ ਹੀ ਤਾਂ ਹੁਣ ਕੋਈ ਇੰਨੀ ਮਹਿੰਗਾਈ ਵੱਧ ਗਈ ਵੀ ਆਪਾਂ ਦੇਖੀਏ ਵੀ ਪਿਛਲੇ ਇੱਕ ਦੋ ਸਾਲਾਂ 'ਚ ਜਿਹੜੇ ਰੇਟ ਸੀ ਹੋਟਲਾਂ ਦੇ, ਉਹ ਪੰਜ ਹਜ਼ਾਰ ਤੋਂ ਦਸ ਦਸ ਹਜ਼ਾਰ ਹੋ ਸਕਦੇ ਨੇ ਵੱਧੋ ਵੱਧ, ਪਰ ਇਹ ਤਾਂ ਬਾਰਾਂ ਹਜ਼ਾਰ ਤੱਕ ਪਹੁੰਚ ਗਈ ਕੰਮ ਜੀ।
ਜੀ ਹੂੰ
ਤੇ ਨਾ ਹੀ ਕੋਈ ਇੰਨਾ ਰਸ਼ ਦੇਖਿਆ ਜਾਂਦਾ ਹੋਟਲ ਦੇ ਵਿੱਚ ਵੀ ਆਪਾਂ ਦੇਖੀਏ ਵੀ ਚਲੋ ਵੱਡੇ ਸ਼ਹਿਰਾਂ ਦੀ ਆਪਾਂ ਗੱਲ ਕਰੀਏ, ਵੱਡੇ ਸ਼ਹਿਰਾਂ 'ਚ ਹੋ ਸਕਦਾ ਕਦੇ ਵੀਕਐਂਡ 'ਤੇ ਕੋਈ ਰਸ਼ ਰੁਸ਼ ਹੁੰਦਾ ਹੋਵੇ, ਪਰ ਹੁਣ ਇਹ ਤਾਂ ਬਿਲਕੁਲ ਹੀ ਹੈਰਾਨ ਜੇ ਕਰਨ ਵਾਲੀ ਗੱਲ ਹੈ ਵੀ ਪੰਜ ਹਜ਼ਾਰ ਤੋਂ ਸਿੱਧਾ ਬਾਰਾਂ ਹਜ਼ਾਰ, ਛੋਟੇ ਸ਼ਹਿਰਾਂ ਲਈ ਨੌ ਹਜ਼ਾਰ।
ਜੀ ਜੀ।
ਹਰਿਆਣੇ ਦੇ ਵੀ ਜਿਹੜੇ ਕੋਈ ਵਿੱਤੀ ਹਾਲਾਤ ਨੇ ਜਸਵੀਰ ਜੀ, ਉਹ ਵਧੀਆ ਨਹੀਂ ਹੈਗੇ।
ਹੂੰ
ਉਹ ਵੀ ਪੰਜਾਬ ਵਾਂਗੂ ਹੀ ਜੂਝ ਰਿਹਾ ਹਰਿਆਣਾ ਵੀ ਅੱਜ ਦੀ ਘੜੀ। ਚਲੋ ਇਹ ਗੱਲ ਵੱਖਰੀ ਹੈ ਵੀ ਦਿੱਲੀ ਤੋਂ ਉਹਨਾਂ ਨੂੰ ਸਪੋਰਟ ਵਗੈਰਾ ਚੰਗੀ ਹੈ, ਕਿਉਂਕਿ ਇਹ ਵੀ ਦੋਸ਼ ਲੱਗਦੇ ਨੇ ਵੀ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਜਿਹੜੀਆਂ ਉਹਦੀਆਂ ਆਪਦੀਆਂ ਉਸ ਪਾਰਟੀ ਵੱਲੋਂ, ਸੇਮ ਪਾਰਟੀ ਵੱਲੋਂ ਰੂਲਡ ਸਟੇਟ ਨੇ, ਵੀ ਉਹਨਾਂ ਨੂੰ ਫਾਇਦਾ ਫੂਦਾ ਦਿੱਤਾ ਜਾਂਦਾ ਜੀ, ਕਿਉਂਕਿ ਸੈਂਟਰ 'ਚ ਵੀ ਬੀਜੇਪੀ ਹੈ, ਹਰਿਆਣੇ 'ਚ ਵੀ ਬੀਜੇਪੀ ਹੈ, ਇਸ ਤਰ੍ਹਾਂ ਦੇ ਦੋਸ਼ ਵੀ ਲੱਗਦੇ ਨੇ।
ਜੀ। ਹੂੰ ਜੀ।
ਪਰ ਜਿਹੜੀਆਂ ਫਿਗਰਾਂ ਨੇ ਉਹ ਬੜੀਆਂ ਹੈਰਾਨ ਕਰਨ ਵਾਲੀਆਂ ਨੇ। ਤੁਸੀਂ ਦੇਖੋ ਵੀ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਹੈ, ਜਿਹੜੇ ਇੱਕ ਰਫ ਜਿਹੀ ਫਿਗਰ ਦੇ ਮੁਤਾਬਕ ਵੀ ਛੱਬੀ ਕੁ ਲੱਖ ਕਿਸਾਨ ਨੇ ਜਿਹੜੇ ਹਰਿਆਣੇ ਦੇ, ਤੇ ਉਹ ਵੀ ਪੰਜਾਬ ਦੇ ਕਿਸਾਨਾਂ ਵਰਗੇ ਨੇ, ਭਰਾ ਨੇ ਸਾਡੇ, ਤੇ ਉਹਨਾਂ ਸਿਰ ਕਰਜ਼ੇ ਦੀ ਜਿਹੜੀ ਪੰਡ ਹੈ ਉਹ ਭਾਰੀ ਹੁੰਦੀ ਜਾ ਰਹੀ ਹੈ ਜੀ।
ਜੀ। ਹੂੰ ਜੀ ਬਿਲਕੁਲ। ਹੂੰ
ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਐਮ ਐਲ ਏਜ਼ ਨੂੰ ਕੁਝ ਹੋਰ ਨਾ ਮਿਲਦਾ ਹੋਵੇ, ਕਹੀਏ ਵੀ ਭਾਈ ਇਹਨਾਂ ਨੂੰ ਕਿਹੜਾ ਤਨਖਾਹਾਂ ਚੱਜ ਦੀਆਂ ਮਿਲਦੀਆਂ ਨੇ, ਜਾਂ ਕੋਈ ਆਉਣ ਜਾਣ ਲਈ ਕਿਹੜਾ ਇਹਨਾਂ ਨੂੰ ਕੋਈ ਭੱਤਾ ਭੁੱਤਾ ਦਿੱਤਾ ਜਾਂਦਾ ਹੈ।
ਜੀ ਹੂੰ
ਐਮ ਐਲ ਏ ਮੈਨੂੰ ਲੱਗਦਾ ਵੀ ਦੋ ਸਵਾ ਦੋ ਲੱਖ ਰੁਪਈਆ ਤਾਂ ਤਨਖਾਹ ਹੀ ਲੈਂਦਾ ਜੀ, ਤੇ ਬਾਕੀ ਉਹ ਜੇ ਕਿਤੇ ਜਾਂਦਾ ਹੈ, ਕੋਈ ਯਾਤਰਾ ਯੂਤਰਾ ਤੇ ਜਾਂਦਾ, ਸਾਲਾਨਾ ਯਾਤਰਾ ਭੱਤਾ ਮਿਲਦਾ, ਬਾਕੀ ਅਠਾਰਾਂ ਕੁ ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ ਉਹਨੂੰ ਖਰਚਾ ਮਿਲਦਾ ਪੈਟਰੋਲ ਦਾ।
ਜੀ। ਹੂੰ
ਸੋ ਮੈਨੂੰ ਨਹੀਂ ਲੱਗਦਾ ਵੀ ਇਹ ਇੰਨਾ ਜ਼ਿਆਦਾ ਆਪਾਂ ਕਹੀਏ ਵੀ ਓਵਰਨਾਈਟ ਤੁਸੀਂ ਐਕਸਪੈਂਸ ਇੰਨਾ ਵਧਾ ਕੇ, ਇਹਦੇ ਤਰੀਕੇ ਨਾਲ ਤਾਂ ਜੀ ਫਿਰ ਬਹੁਤ ਜ਼ਿਆਦਾ ਖਰਚਾ ਹੋਣ ਲੱਗ ਜੂਗਾ, ਇਹਦੇ ਨਾਲ ਤਾਂ ਫਾਈਨੈਂਸ਼ੀਅਲ ਬਰਡਨ ਹੋਰ ਵਧੂਗਾ ਨਾ।
ਜੀ। ਹੂੰ
ਆਪਾਂ ਇਹ ਕਹਿ ਸਕਦੇ ਹਾਂ ਵੀ ਚਲੋ ਤੁਸੀਂ ਪੰਜ ਸੱਤ ਪਰਸੈਂਟ ਦਾ ਵਧਾ ਦਿਓ, ਜੇ ਪਹਿਲਾਂ ਪੰਜ ਹਜ਼ਾਰ ਦਿੰਦੀ ਸੀ ਸਰਕਾਰ, ਵੀ ਹੁਣ ਛੇ ਕਰ ਦਿਓ ਜੀ, ਪੈਂਹਠ ਸੌ ਕਰ ਦਿਓ ਮਹਿੰਗਾਈ ਦੇ ਹਿਸਾਬ ਨਾਲ।
ਜੀ।
ਪਰ ਹੁਣ ਦੇਖੋ ਬਾਰਾਂ ਹਜ਼ਾਰ ਜਿਹੜਾ ਹੁਣ ਕਹਿ ਰਹੇ ਨੇ ਵੀ ਜੋ ਕੁਝ ਮੀਡੀਆ ਰਿਪੋਰਟਸ ਆ ਰਹੀਆਂ ਨੇ, ਵੀ ਇਹ ਤਾਂ ਬੜੀ ਹੈਰਾਨੀ ਜੇ ਕਰਨ ਵਾਲੀ ਗੱਲ ਹੈ ਜੀ ਵੀ ਇੰਨਾ ਜ਼ਿਆਦਾ। ਇਹਦੇ ਪੈਰਾਮੀਟਰਸ ਕੀ ਨੇ, ਮੈਨੂੰ ਲੱਗਦਾ ਵੀ ਸਰਕਾਰ ਨੂੰ ਜ਼ਰੂਰ ਲੋਕਾਂ ਨਾਲ ਸ਼ੇਅਰ ਕਰਨਾ ਚਾਹੀਦਾ।
ਹੂੰ
ਜਦੋਂ ਇਹ ਗੱਲ ਮੀਡੀਆ 'ਚ ਆਉਣੀ ਹੈ, ਹਜੇ ਆਈ ਨਹੀਂ, ਹਜੇ ਆਉਣੀ ਹੈ ਇਹ, ਤੇ ਉਹਨੂੰ ਲੈ ਕੇ ਫਿਰ ਬੜਾ ਹੱਲਾ ਗੁੱਲਾ ਹੋਣਾ ਜੀ।
ਜੀ
ਇਹਦੇ 'ਚ ਆਪੋਜੀਸ਼ਨ ਦਾ ਬੰਦਾ ਕੋਈ ਨਹੀਂ ਬੋਲੂਗਾ, ਕਿਉਂਕਿ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਣਾ ਜਸਵੀਰ ਜੀ।
ਹੂੰ ਹੂੰ ਉਹਨਾਂ ਨੂੰ ਵੀ ਮਿਲਣੇ ਆ ਨਾਲ। ਹੂੰ
ਨਾ ਹੀ ਤਾਂ ਕਿਸੇ ਆਪੋਜੀਸ਼ਨ ਦੇ ਨੇ ਬੋਲਣਾ ਹੈ ਤੇ ਰੂਲਿੰਗ ਪਾਰਟੀ ਦੇ ਨੇ ਤਾਂ ਬੋਲਣੀ ਕੀ ਹੈ। ਇਹਦੇ 'ਚ ਤਾਂ ਲੋਕਾਂ ਨੂੰ ਹੀ ਬੋਲਣਾ ਪੈਣਾ ਹੈ, ਜਥੇਬੰਦੀਆਂ ਨੂੰ ਬੋਲਣਾ ਪੈਣਾ ਹੈ, ਉਹਨਾਂ ਨੂੰ ਸਵਾਲ ਕਰਨਾ ਪੈਣਾ ਤੇ ਸਵਾਲ ਕਰਨਾ ਵੀ ਚਾਹੀਦਾ ਹੈ।
ਹੂੰ ਜੀ।
ਇੱਕ ਹੁੰਦਾ ਵੀ ਤੁਸੀਂ ਕੋਈ ਗਰਾਊਂਡ ਅਸੈਸਮੈਂਟ ਕਰੀ ਹੈ, ਕੋਈ ਲੋਕਾਂ ਦੇ ਵਿਊਜ਼ ਲਏ ਨੇ, ਲੋਕਾਂ ਦੇ ਕਮੈਂਟਸ ਲਏ ਨੇ, ਉਸ ਤੋਂ ਬਾਅਦ ਤੁਸੀਂ ਕੋਈ ਪਾਲਿਸੀ ਬਣਾਉਂਦੇ ਹੋ।
ਜੀ।
ਇਹ ਜਿਹੜੀ ਹੁਣ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ, ਇਹ ਤਾਂ ਹੁਣ ਸਾਰੇ ਹਰਿਆਣੇ ਦੇ ਐਮਐਲਏਜ਼ ਦੇ ਉੱਤੇ ਲਾਗੂ ਹੋਣੀ ਹੈ।
ਹੂੰ
ਵੀ ਸਰਕਾਰ ਨੂੰ ਦੱਸਣਾ ਚਾਹੀਦਾ ਵੀ ਇਹ ਜਿਹੜਾ ਐਡਾ ਵੱਡਾ ਫੈਸਲਾ ਹੋਇਆ ਹੈ ਵੀ ਇਹਦੀ ਬੈਕਗਰਾਉਂਡ ਕੀ ਹੈ, ਵੀ ਕੋਈ ਲੋਕਾਂ ਤੋਂ ਸੁਜੈਸ਼ਨ ਲਏ ਗਏ ਨੇ ਜਾਂ ਕੋਈ ਮਾਰਕੀਟ ਰੇਟਸ ਦੀ ਸਟੱਡੀ ਕੀਤੀ ਗਈ ਹੈ, ਕੋਈ ਹੋਟਲਾਂ ਦੀ ਸਟੱਡੀ ਕੀਤੀ ਗਈ ਹੈ ਵੀ ਰੇਟ ਇੰਨੇ ਜ਼ਿਆਦਾ ਵੱਧ ਗਏ ਵੀ ਬਾਰਾਂ ਹਜ਼ਾਰ ਤੋਂ ਘੱਟ ਕੋਈ ਰਹਿਣ ਯੋਗ ਹੋਟਲ ਹੀ ਨਹੀਂ ਮਿਲ ਰਿਹਾ ਕਿਸੇ ਐਮਐਲਏ ਨੂੰ।
ਜੀ। ਹੂੰ
ਇਹ ਬੜੀ
ਨਹੀਂ, ਵੱਡੀ ਵੱਡੀ ਗੱਲ ਪ੍ਰਵੇਸ਼ ਜੀ, ਇੱਕ ਚੀਜ਼ ਹੋਰ ਵੀ ਆ, ਜਿੰਨੀ ਕੁ ਮੇਰੀ ਅਲਪ ਬੁੱਧੀ ਕੰਮ ਕਰਦੀ ਹੈ, ਜਿੰਨਾ ਕੁ ਮੈਂ ਦੇਖਦਾ, ਇਹ ਵਿਧਾਨ ਸਭਾ ਕਮੇਟੀਆਂ ਕਰਦੀਆਂ ਕੀ ਆ? ਪ੍ਰਿਵਿਲੇਜ ਕਮੇਟੀ ਹੁੰਦੀ ਹੈ ਜਿਹੜੀ ਜੇ ਕਿਤੇ ਕੋਈ ਤੁਸੀਂ ਵਿਧਾਨ ਸਭਾ ਦੇ ਅੰਦਰ ਕਿਸੇ ਮੈਂਬਰ ਨੇ ਗਲਤ ਕਰਤਾ ਜਾਂ ਕਿਸੇ ਅਫਸਰ ਨੇ ਵਿਧਾਨ ਸਭਾ ਦੇ ਮੈਂਬਰ ਜਿਹੜਾ ਐਮਐਲਏ ਆ ਉਹਦੀ ਮਾਣ ਮਰਿਆਦਾ ਨਹੀਂ ਰੱਖੀ ਤੇ ਅਫਸਰ ਨੂੰ ਤਲਬ ਕਰਨਾ ਆ, ਉਹ ਉਹਦੇ ਨੂੰ ਕਈ ਵਾਰੀ ਖੱਜਲ ਖੁਆਰ ਕੀਤਾ ਜਾਂਦਾ, ਉਹਦੀਆਂ ਮੀਟਿੰਗਾਂ ਹੁੰਦੀਆਂ ਹੋਣਗੀਆਂ। ਉਹ ਮੀਟਿੰਗ ਤੁਹਾਨੂੰ ਫਾਈਵ ਸਟਾਰ ਹੋਟਲ ਦੇ ਵਿੱਚ ਕਰਨ ਦੀ ਕੀ ਲੋੜ ਆ? ਉਹ ਮੀਟਿੰਗ ਲਈ ਤੁਹਾਨੂੰ ਦੂਜੇ ਸ਼ਹਿਰ 'ਚ ਜਾਣ ਦੀ ਕੀ ਲੋੜ ਆ? ਉਹ ਤਾਂ ਉੱਥੇ ਹੋ ਸਕਦੀਆਂ, ਤੁਹਾਡੇ ਵਿਧਾਨ ਸਭਾ ਦੇ ਅੰਦਰ ਵੀ ਹੋ ਸਕਦੀਆਂ, ਉੱਥੇ ਬਣੇ ਹੁੰਦੇ ਆ ਵੱਖਰੇ ਵੱਖਰੇ ਇਹਨਾਂ ਦੇ ਆਫਿਸ ਬਣੇ ਹੁੰਦੇ ਆ, ਉੱਥੇ ਹਾਲ ਵੀ ਹੁੰਦੇ ਆ, ਮਿਲ ਜਾਂਦੇ। ਫਿਰ ਇਹਦੇ ਤੋਂ ਇਲਾਵਾ ਖੇਤੀ ਨੂੰ ਲੈ ਕੇ ਇਹਨਾਂ ਦੀਆਂ ਕਮੇਟੀਆਂ ਬਣੀਆਂ ਹੁੰਦੀਆਂ, ਫਿਰ ਪੰਚਾਇਤ ਦਾ ਸਿਸਟਮ ਕਿੱਦਾਂ ਬਿਹਤਰ ਕਰਨਾ ਉਹਨੂੰ ਲੈ ਕੇ ਕਮੇਟੀਆਂ ਬਣੀਆਂ ਹੁੰਦੀਆਂ। ਉਹ ਕਮੇਟੀਆਂ ਨੇ ਮੀਟਿੰਗਾਂ ਕਰਨੀਆਂ ਹੁੰਦੀਆਂ ਔਰ ਅਕਸਰ ਦੇਖਿਆ ਕੀ ਜਾਂਦਾ, ਇਹ ਮੀਟਿੰਗਾਂ ਕਿੱਦਾਂ ਰੱਖਦੇ ਆ, ਐਤਕੀ ਸ਼ਿਮਲੇ ਰੱਖ ਲਓ ਮੀਟਿੰਗ, ਐਤਕੀ ਉਹ ਫਲਾਨੀ ਜਗ੍ਹਾ ਤੇ ਰੱਖ ਲਓ। ਇਹ ਮੀਟਿੰਗਾਂ ਮੀਟਿੰਗਾਂ ਨਾ ਰਹਿ ਕੇ ਇਹਨਾਂ ਦੇ ਘੁੰਮਣ ਫਿਰਨ ਦਾ ਕਈ ਵਾਰੀ ਸਬੱਬ ਬਣ ਜਾਂਦੀਆਂ। ਤੇ ਤੁਸੀਂ ਕੀ ਘੁੰਮਣ ਫਿਰਨ ਨੂੰ ਹੋਰ ਲੈਵਿਸ਼ ਕਰਨ ਦੇ ਲਈ ਹੀ ਇਹ ਬਾਰਾਂ ਹਜ਼ਾਰ ਰੁਪਈਆ ਤੇ ਫਾਈਵ ਸਟਾਰ ਹੋਟਲਾਂ ਦਾ ਖਰਚਾ ਦੇ ਰਹੇ ਹੋ? ਮਤਲਬ ਇਹ ਤਾਂ ਫਿਰ ਮੌਜਾਂ ਲੁੱਟਣ ਵਾਲੀ ਗੱਲ ਹੋ ਗਈ ਨਾ। ਕਰਦੇ ਕੀ ਆ ਤੁਸੀਂ ਇਹਨਾਂ ਮੀਟਿੰਗਾਂ ਦੇ ਵਿੱਚ? ਸਿੱਟੇ ਤਾਂ ਉੱਦਾਂ ਦੇ ਨਿਕਲ ਕੇ ਨਹੀਂ ਆਉਂਦੇ। ਆ ਪਿੱਛੇ ਜੇ ਪੰਜਾਬ ਦੇ ਵੀ ਆਪਣੀ ਇੱਕ ਕਮੇਟੀ ਗਈ ਸੀਗੀ, ਮੇਰੇ ਖਿਆਲ ਕਰਨਾਟਕਾ ਦੇ ਵਿੱਚ ਗਈ ਸੀ, ਜੇ ਤੁਹਾਡੇ ਚੇਤੇ 'ਚ ਹੋਵੇ, ਪੰਚਾਇਤਾਂ ਦੇ ਸਿਸਟਮ ਨੂੰ ਸਮਝਣ ਗਈ ਸੀਗੀ ਔਰ ਉਸ ਕਮੇਟੀ ਦੇ ਵਿੱਚ ਇੱਕ ਐਮਐਲਏ ਕਾਂਗਰਸ ਦਾ ਜਿਹੜਾ ਆ ਉਹ ਬਕਾਇਦਾ ਸ਼ਾਮਲ ਸੀ।
ਜੀ ਜੀ
ਵਾਪਸ ਆਇਆ, ਮੇਰੇ ਨਾਲ ਇੱਕ ਨਿੱਜੀ ਫੰਕਸ਼ਨ ਦੇ ਵਿੱਚ ਗੱਲਬਾਤ ਹੋਈ, ਮੈਂ ਪੁੱਛਿਆ ਉਹਨਾਂ ਨੂੰ ਕਿ ਕੀ ਸਿੱਖ ਕੇ ਆਏ?
ਹੂੰ ਹੂੰ
ਕਹਿੰਦੇ ਜੀ ਪੰਚਾਇਤ ਦਾ ਸਿਸਟਮ ਉੱਥੇ ਬਹੁਤ ਵਧੀਆ ਹੈ, ਉੱਥੇ ਤਾਂ ਸਰਪੰਚ ਦੀ ਟੌਰ ਬਹੁਤ ਆ, ਸਿਸਟਮ ਵੀ ਬੜਾ ਵਧੀਆ, ਫੰਡ ਵੀ ਸਿੱਧੇ ਆਉਂਦੇ ਉੱਥੇ, ਤੁਸੀਂ ਰੋਕ ਨਹੀਂ ਸਕਦੇ, ਜਿੱਦਾਂ ਇੱਥੇ ਰੋਕ ਲੈਂਦੇ ਆ ਨਾ ਵੀ ਇਹਨੂੰ ਦੇਣੀ ਪੰਚਾਇਤ ਨੂੰ ਫੰਡ ਤੇ ਇੱਥੇ ਗ੍ਰਾਂਟ ਮਿਲਣੀ ਤੇ ਇੱਥੇ ਨਹੀਂ ਮਿਲਣੀ।
ਹੂੰ ਹੂੰ
ਕਹਿੰਦੇ ਬਹੁਤ ਵਧੀਆ ਉੱਥੇ। ਮੈਂ ਕਿਹਾ ਇੱਥੇ? ਕਹਿੰਦੇ ਇੱਥੇ ਦਾ ਹੁਣ ਤਾਂ ਕਹਿੰਦੇ ਸਰਕਾਰਾਂ ਨੂੰ ਹੁੰਦਾ। ਮੈਂ ਕਿਹਾ ਤੁਹਾਡੀ ਵੀ ਤੇ ਸਰਕਾਰ ਰਹੀ ਸੀਗੀ। ਮਤਲਬ ਉੱਥੇ ਚੁੱਪੀਆਂ ਧਾਰ ਲੈਂਦੇ। ਕਰਦੇ ਕੀ ਹੈ? ਸਿਰਫ ਉੱਥੇ ਗੇੜੇ ਕੱਢ ਕੇ ਆਉਂਦੇ ਆ, ਖਾਇਆ ਪੀਆ ਕੁਛ ਨਹੀਂ, ਗਲਾਸ ਤੋੜਾ ਬਾਰਾਂ ਆਨੇ, ਬੋਝ ਪੈ ਗਿਆ ਖਜ਼ਾਨੇ ਦੇ ਉੱਤੇ, ਮਿਲਦਾ ਕੁਝ ਨਹੀਂ ਇਹਨਾਂ ਕਮੇਟੀਆਂ 'ਚੋਂ।
ਹੂੰ ਨਹੀਂ, ਪੁਰਾਣੇ ਸਮੇਂ ਦੇ ਵਿੱਚ ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਰਹੀਆਂ ਨੇ ਜਸਵੀਰ ਜੀ, ਉਹਨਾਂ ਨੇ ਵੀ ਬੜੀਆਂ ਸਟੱਡੀਆਂ ਕਰਾਈਆਂ ਨੇ। ਉਹ ਇੰਟਰਨੈਸ਼ਨਲ ਲੈਵਲ ਤੇ ਵੀ ਜਾਂਦੇ ਰਹੇ ਨੇ ਵੀ ਅਸੀਂ ਉਸ ਮੁਲਕ ਦਾ ਸਿਸਟਮ ਸਟੱਡੀ ਕਰਨਾ ਹੈ, ਅਸੀਂ ਉਸ ਸਟੇਟ ਦਾ ਸਟੱਡੀ ਕਰਨਾ ਹੈ।
ਹੂੰ ਜੀ।
ਪਰ ਉਹ ਰਿਪੋਰਟਾਂ ਆ ਕੇ ਨਾ ਜੀ ਮੁਰੱਦੀ ਦੀ ਟੋਕਰੀ 'ਚ ਪਈਆਂ ਰਹਿੰਦੀਆਂ ਨੇ, ਰਿਪੋਰਟਾਂ ਰਿਪੋਰਟਾਂ ਦੇ ਦਿੰਦੇ ਨੇ ਇਹ।
ਜੀ।
ਹੁਣ ਮੈਨੂੰ ਇਹ ਦੱਸੋ ਵੀ ਜਿਹੜਾ ਸਿਸਟਮ ਗੁਜਰਾਤ 'ਚ ਚੱਲਦਾ, ਜਿਹੜਾ ਸਿਸਟਮ ਅਰੁਣਾਚਲ ਪ੍ਰਦੇਸ਼ 'ਚ ਚੱਲਦਾ, ਕੀ ਉਹ ਸਾਡੀ ਸਟੇਟ 'ਚ ਲਾਗੂ ਹੋ ਸਕਦਾ?
ਹੂੰ
ਪਹਿਲੀ ਗੱਲ ਤਾਂ ਇਹ ਦੇਖਣ ਵਾਲੀ ਹੈ, ਕਿਉਂਕਿ ਸਾਡੀਆਂ ਜਿਹੜੀਆਂ ਪੋਜੀਸ਼ਨ ਹੈ, ਸਾਡੀ ਸਟੇਟ ਦੀ ਜਿਓਗ੍ਰਾਫੀਕਲ ਸਿਚੁਏਸ਼ਨ ਹੈ, ਸਾਡੀਆਂ ਲੋੜਾਂ ਨੇ, ਸਾਡੇ ਵੈਦਰ ਹੈ, ਉਹ ਟੋਟਲੀ ਡਿਫਰੈਂਟ ਨੇ ਕਈ ਸਟੇਟਾਂ ਨਾਲੋਂ।
ਜੀ। ਹੂੰ ਜੀ।
ਉੱਥੇ ਵਾਲੀਆਂ ਪਰਿਸਥਿਤੀਆਂ ਹੋਰ ਨੇ ਜੀ, ਸਾਡੇ ਹੋਰ ਕੰਡੀਸ਼ਨਾਂ ਨੇ।
ਹੂੰ
ਉਹ ਫਾਈਨੈਂਸ਼ੀਅਲੀ ਰਿਚ ਨੇ ਕੁਛ ਸਟੇਟਾਂ, ਸਾਡੀਆਂ ਸਟੇਟਾਂ ਦਾ ਤਾਂ ਬਿਲਕੁਲ ਹੀ ਥੱਲੇ ਗਿਆ ਪਿਆ ਕੰਮ।
ਜੀ।
ਇਹ ਚੀਜ਼ਾਂ ਨਾ ਜੀ ਇਸ ਤਰ੍ਹਾਂ ਨਹੀਂ ਹੁੰਦੀਆਂ। ਮੈਨੂੰ ਤਾਂ ਇਹ ਲੱਗਦਾ ਵੀ ਇਹ ਸੈਰ ਸਪਾਟੇ ਜਿਹੜਾ ਕੰਮ ਹੁੰਦਾ ਵੀ ਜਦੋਂ ਸੈਰ ਸਪਾਟਾ ਜਿਹਾ ਕਰਨਾ ਉਦੋਂ ਸਟੱਡੀ ਕਰਨ ਜਾਣਾ ਜੀ।
ਹੂੰ
ਬਾਕੀ ਜਿਹੜੀਆਂ ਇਹ ਕਮੇਟੀਆਂ ਹੁੰਦੀਆਂ ਨੇ ਜੀ ਵਿਧਾਨ ਸਭਾ ਦੀਆਂ, ਇਹ ਇਹ ਰਿਸਰਚ ਵੀ ਕਰਦੀਆਂ ਨੇ।
ਹੂੰ
ਜਿਸ ਤਰ੍ਹਾਂ ਮੈਂ ਦੇਖਿਆ ਵੀ ਸਾਡੇ ਘੱਗਰ ਹੈ, ਘੱਗਰ 'ਤੇ ਵੀ ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਆਈ ਸੀਗੀ, ਉਹਨਾਂ ਨੇ ਰਿਸਰਚ ਕੀਤੀ, ਅਫਸਰ ਆਏ ਉਹਨਾਂ ਨਾਲ ਅਤੇ ਬਕਾਇਦਾ ਉਹਨਾਂ ਨੇ ਆਪਣੀ ਰਿਪੋਰਟ ਵੀ ਸਬਮਿਟ ਕੀਤੀ।
ਜੀ। ਹੂੰ
ਜਿਹੜੀ ਐਗਰੀਕਲਚਰ ਦੇ ਵਿੱਚ ਡਾਈਵਰਸੀਫਿਕੇਸ਼ਨ ਨੂੰ ਲੈ ਕੇ ਕਮੇਟੀ ਨੇ ਬਹੁਤ ਕੰਮ ਕੀਤਾ ਹੈ, ਉਹ ਫੀਲਡ 'ਚ ਵੀ ਜਾਂਦੇ ਰਹੇ ਨੇ ਅਤੇ ਉੱਥੇ ਜਾ ਕੇ ਉਹਨਾਂ ਨੇ ਫਾਰਮਰਸ ਨਾਲ ਓਪਨ ਮੀਟਿੰਗਸ ਵੀ ਕਰੀਆਂ ਨੇ, ਲੈਂਦੇ ਨੇ ਬੈਕਗਰਾਊਂਡ ਮਤਲਬ।
ਜੀ। ਬਿਲਕੁਲ।
ਪਰ ਇਹਦੇ ਨਾਲੋਂ ਨਾ ਜੀ ਜੇ ਤੁਸੀਂ ਫਾਈਵ ਸਟਾਰ ਹੋਟਲ 'ਚ ਰੁਕਣ ਦੀ ਬਜਾਏ ਮੈਨੂੰ ਇਹ ਲੱਗਦਾ ਵੀ ਜੇਕਰ ਉਸ ਮਤਲਬ ਕਿ ਆਪਣਾ ਜਰਨੀ ਦੇ ਦੌਰਾਨ ਜੇਕਰ ਜਿਹੜੀ ਕਮੇਟੀ ਆਮ ਲੋਕਾਂ 'ਚ ਵਿਚਰੇ, ਆਮ ਲੋਕਾਂ ਦੇ ਘਰੇ ਰਹੇ, ਤਾਂ ਮੈਨੂੰ ਲੱਗਦਾ ਵੀ ਵਧੀਆ ਰਿਪੋਰਟਾਂ ਤਿਆਰ ਹੋ ਸਕਦੀਆਂ ਨੇ।
ਹੂੰ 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 ਬਿਲਕੁਲ, ਉੱਥੇ ਸਰਕਾਰੀ ਰੈਸਟ ਹਾਊਸ ਵੀ ਤੁਹਾਨੂੰ ਮਿਲ ਜਾਣਗੇ, ਤੁਹਾਨੂੰ ਕੀ ਨਹੀਂ ਮਿਲਦਾ, ਸਾਰਾ ਕੁਝ ਮਿਲ ਜਾਏਗਾ।
ਜੀ ਜੀ
ਤੁਸੀਂ ਫਾਈਵ ਸਟਾਰ ਦੀ ਬਜਾਏ ਟੂ ਸਟਾਰ ਦੇ ਵਿੱਚ ਰਹਿ ਸਕਦੇ ਹੋ, ਥ੍ਰੀ ਸਟਾਰ ਦੇ ਵਿੱਚ ਵੀ ਰਹਿ ਸਕਦੇ ਹੋ।
ਜੀ ਜੀ
ਕਾਫੀ ਆ ਮੈਨੂੰ ਲੱਗਦਾ ਕਿ ਇੰਨਾ ਕੁ ਵੀ ਜੇ ਹੋਟਲ ਦੇ ਵਿੱਚ ਹੀ ਰਹਿਣਾ ਆ, ਤੇ ਹੋਰ ਬੜੀਆਂ ਫੈਸਿਲਿਟੀਆਂ ਜਿਹੜੀਆਂ ਇਹਨਾਂ ਨੂੰ ਮਿਲ ਜਾਂਦੀਆਂ ਨੇ।
ਜੀ ਜੀ।
ਪਰ ਉਹ ਤੁਸੀਂ ਭੱਤਿਆਂ ਦੀ ਗੱਲ ਕੀਤੀ ਨਾ ਕਿ ਅਠਾਰਾਂ ਰੁਪਈਏ ਪੰਦਰਾਂ ਰੁਪਈਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਇਹਨਾਂ ਨੂੰ ਤੇਲ ਪਾਣੀ ਦਾ ਖਰਚਾ ਵੀ ਮਿਲਦਾ ਆ।
ਹੂੰ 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 ਹੂੰ
ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਜ਼ਿਕਰ ਛੇੜਿਆ ਸੀਗਾ ਨਾ ਕਿ ਪੰਜਾਬ ਦੇ ਜਿਹੜੇ ਵਿਧਾਇਕਾਂ ਨੇ ਕਿੱਦਾਂ ਭੱਤੇ ਲਏ, ਸਭ ਤੋਂ ਵੱਧ ਭੱਤੇ ਸੁਖਵਿੰਦਰ ਕੋਟਲੀ ਨੇ ਲਏ ਤੇਲ ਦੇ ਮਾਮਲੇ ਦੇ ਵਿੱਚ।
ਜੀ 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 ਜੀ
ਮੈਂ ਸੁਖਵਿੰਦਰ ਕੋਟਲੀ ਹੋਰਾਂ ਨੂੰ ਸੁਣ ਰਿਹਾ ਸੀਗਾ ਕਿ ਭਾਈ ਤੁਹਾਡਾ ਪਹਿਲੇ ਨੰਬਰ ਤੇ ਆਉਂਦਾ, ਪੰਦਰਾਂ ਲੱਖ ਤੋਂ ਵੱਧ ਸ਼ਾਇਦ ਉਹਨਾਂ ਨੇ ਕਲੇਮ ਕੀਤਾ ਸੀਗਾ।
ਜੀ ਜੀ
ਉਹ ਕਹਿੰਦਾ ਭਾਈ ਮੈਂ ਹੈਗਾ ਗਰੀਬ ਐਮਐਲਏ, ਮੈਂ ਤਾਂ ਫਿਰ ਸਰਕਾਰ ਤੋਂ ਹੀ ਲੈਣੇ ਆ, ਮੇਰੇ ਕੋਲ ਗੱਡੀ ਚੱਲਦੀ ਆ ਇੱਧਰ ਉੱਧਰ ਤੇ ਮੈਂ ਤਾਂ ਸਰਕਾਰ ਤੋਂ ਹੀ ਕਲੇਮ ਕਰੂੰਗਾ।
ਹੂੰ ਹੂੰ
ਤੇ ਉਸ ਰਿਪੋਰਟ ਦੇ ਵਿੱਚ ਇਹ ਵੀ ਸੀਗਾ ਕਿ ਰਾਣਾ ਗੁਰਜੀਤ, ਰਾਣਾ ਇੰਦਰ, ਇਹਨਾਂ ਨੇ ਬਹੁਤ ਘੱਟ ਕਲੇਮ ਕੀਤਾ ਜਾਂ ਕਲੇਮ ਕੀਤਾ ਨਹੀਂ।
ਹੂੰ
ਉਹ ਕਹਿੰਦੇ ਜੀ ਉਹ ਤਾਂ ਕਰੋੜਾਪਤੀ ਹੈ, ਉਹ ਨਾ ਵੀ ਕਲੇਮ ਕਰਨ ਤਾਂ ਵੀ ਸਰਦਾ, ਮੈਂ ਗਰੀਬ ਬੰਦਾ, ਜਾਂ ਫਿਰ ਮੈਂ ਕਹਿੰਦਾ ਬੇਈਮਾਨੀ ਕਰੂੰਗਾ, ਮੈਂ ਬੇਈਮਾਨੀ ਕਰਦਾ ਨਹੀਂ ਤੇ ਫਿਰ ਸਰਕਾਰੀ ਖਜ਼ਾਨੇ ਚੋਂ ਲੈ ਲੈਂਦਾ।
ਜੀ। ਨਹੀਂ, ਉਹ ਤਾਂ ਦੇਖੋ ਜੀ ਗੱਲਾਂ ਦੇ ਪਕੌੜੇ ਨੇ, ਕਿਵੇਂ ਮਰਜ਼ੀ ਬਣਾਈ ਜਾਓ, ਪਰ ਜਦੋਂ ਤੁਹਾਨੂੰ ਲੋਕ ਇਲੈਕਟ ਕਰਦੇ ਨੇ ਨਾ ਜੀ, ਲੋਕਾਂ ਦੇ ਤੁਸੀਂ ਰਿਪਰੈਜ਼ੈਂਟੇਟਿਵ ਬਣਦੇ ਹੋ, ਕਿਤੇ ਨਾ ਕਿਤੇ ਤੁਹਾਡੀ ਨੈਤਿਕ ਜ਼ਿੰਮੇਵਾਰੀ ਵੀ ਮੈਨੂੰ ਲੱਗਦਾ ਬਣ ਜਾਂਦੀ ਹੈ ਵੀ ਸਮਾਜ ਦੇ ਜਿਹੜੇ ਸਟੇਟ ਦੇ ਰਿਸੋਰਸਿਸ ਨੇ ਉਹਨਾਂ ਦਾ ਵੈਲ ਯੂਟੀਲਾਈਜੇਸ਼ਨ ਕਿਵੇਂ ਕਰਨਾ ਹੈ।
ਜੀ। ਹੂੰ ਜੀ। ਹੂੰ
ਚਲੋ ਕੋਟਲੀ ਸਾਹਿਬ ਨੇ ਕਿਹਾ ਤਾਂ ਹੋ ਸਕਦਾ ਉਹ ਆਪਣੀ ਜਗ੍ਹਾ ਸਹੀ ਹੋਣ, ਵੀ ਉਹਨਾਂ ਲਵੇ ਆਪਣੇ ਰਿਸੋਰਸਿਸ ਨਾ ਹੋਣ ਇੰਨੇ, ਪਰ ਆਪਾਂ ਤਾਂ ਜਿਹੜਾ ਲੋਕ ਨੇ ਉਹ ਤਾਂ ਉਹੀ ਦੇਖਦੇ ਨੇ ਨਾ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਜੀ।
ਜੀ। ਹੂੰ
ਲੋਕਾਂ ਸਾਹਮਣੇ ਤਾਂ ਫਿਗਰਾਂ ਆਈਆਂ ਨੇ, ਹੁਣ ਕੋਟਲੀ ਸਾਹਿਬ ਕਿਹਨੂੰ ਕਿਹਨੂੰ ਦੱਸਦੇ ਫਿਰਨਗੇ ਜਾ ਕੇ ਵੀ ਭਾਈ ਮੈਂ ਤਾਂ ਤੁਹਾਡੇ ਤੇ ਲਾਏ ਨੇ।
ਜੀ
ਇਹ ਗੱਲਾਂ ਨਾ ਤੁਹਾਨੂੰ ਜਸਟੀਫਾਈ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ।
ਹੂੰ
ਹੁਣ ਤੁਸੀਂ ਫਿਰ ਇਹ ਨਹੀਂ ਕਹਿ ਸਕਦੇ ਨਾ ਵੀ ਕੰਮ ਇਕੱਲਾ ਮੈਂ ਹੀ ਕਰਦਾ, ਵੀ ਭਾਈ ਬਾਕੀ ਐਮਐਲਏ ਤਾਂ ਇਹਦਾ ਮਤਲਬ ਫੀਲਡ 'ਚ ਨਹੀਂ ਜਾਂਦੇ।
ਹੂੰ ਹੂੰ
ਇਹ ਹੁਣ ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਨੂੰ ਫੇਸ ਕਰਨੀਆਂ ਪੈਣਗੀਆਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਆਰ ਟੀ ਆਈ 'ਚ ਇਨਫੋਰਮੇਸ਼ਨ ਮਿਲ ਜਾਂਦੀ ਹੈ ਜੀ, ਇਹ ਮੀਡੀਆ 'ਚ, ਸੋਸ਼ਲ ਮੀਡੀਆ 'ਚ ਘੁੰਮਦੀ ਰਹਿੰਦੀ ਹੈ।
ਹੂੰ ਇਹ ਇਦਾਂ ਹੀ ਇੱਕ ਵਾਰੀ ਗੱਲ ਇੱਕ ਐਮਪੀ ਸਾਹਿਬ ਨਾਲ ਹੋ ਰਹੀ ਸੀਗੀ। ਹੁਣ ਉਹ ਇਤਫਾਕ ਹੀ ਹੈ ਇਹ, ਪਹਿਲਾਂ ਆਪਾਂ ਐਮਐਲਏ ਦੀ ਗੱਲ ਕੀਤੀ, ਹੁਣ ਐਮਪੀ ਸਾਹਿਬ ਨਾਲ ਗੱਲ ਹੋ ਰਹੀ ਸੀ। ਉਹਨੇ ਬਕਾਇਦਾ ਆਪ, ਮੈਂ ਪ੍ਰੋਗਰਾਮ ਦੇ ਵਿੱਚ ਗੱਲ ਕਰਤੀ ਨਾ ਭੱਤਿਆਂ ਭੁੱਤਿਆਂ ਦੀ, ਉਹਨੇ ਆਪ ਫੋਨ ਕਰਕੇ ਕਿਹਾ ਕਿ ਜਸਵੀਰ ਜੀ ਕਰੀਏ ਕੀ ਹੈ, ਸੀਜ਼ਨ ਆਉਂਦਾ ਵਿਆਹਾਂ ਦਾ ਤੇ ਸਾਨੂੰ ਇੱਕ ਦਿਨ 'ਚ ਪੰਜ ਪੰਜ ਸੱਤ ਸੱਤ ਵਿਆਹਾਂ 'ਚ ਜਾਣਾ ਪੈਂਦਾ।
ਹੂੰ
ਇੱਕ ਵਿਆਹ 'ਚ ਅਸੀਂ ਘੱਟੋ ਘੱਟ ਹਜ਼ਾਰ ਰੁਪਈਆ ਤਾਂ ਸ਼ਗਨ ਪਾਵਾਂਗੇ, ਜੇ ਪੰਜ ਸੱਤ ਵਿਆਹਾਂ 'ਚ ਗਏ ਮਤਲਬ ਪੰਜ ਸੱਤ ਹਜ਼ਾਰ ਰੁਪਈਆ ਦਿਹਾੜੀ ਦਾ ਸਾਡਾ ਗਿਆ।
ਜੀ ਜੀ।
ਤੇ ਉਹ ਮਹੀਨੇ ਦੇ ਤਕਰੀਬਨ ਹਰ ਦਿਨ ਬਿਜ਼ੀ ਹੁੰਦਾ ਇਦਾਂ ਦਾ ਸ਼ਡਿਊਲ ਜਦੋਂ ਸੀਜ਼ਨ ਆਉਂਦਾ।
ਜੀ।
ਕਹਿੰਦੇ ਦੇਖੋ ਸਾਡਾ ਕਿੰਨਾ ਖਰਚਾ ਜਾਂਦਾ, ਕਿੰਨੇ ਲੋਕ ਆਉਂਦੇ ਆ, ਚਾਹ ਪਾਣੀ ਦਾ ਖਰਚਾ ਕਰਨਾ ਪੈਂਦਾ, ਸਾਡੀਆਂ ਤਨਖਾਹਾਂ ਤਾਂ ਕਹਿੰਦੇ ਉਹਦੇ 'ਚ ਹੀ ਨਿਕਲ ਜਾਂਦੀਆਂ ਤੇ ਬਚਦਾ ਕੀ ਸਾਡੇ ਕੋਲ।
ਹੂੰ ਜੀ ਜੀ
ਤੇ ਫਿਰ ਜੇ ਕਹਿੰਦੇ ਸਾਨੂੰ ਥੋੜਾ ਬਹੁਤਾ ਭੱਤਿਆਂ ਭੁੱਤਿਆਂ ਦਾ ਆਸਰਾ ਹੁੰਦਾ ਤੇ ਫਿਰ ਤੁਸੀਂ ਸਾਡੇ ਤੇ ਕਿੰਤੂ ਪਰੰਤੂ ਕਰਦੇ ਆ।
ਜੀ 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 ਜੀ
ਸੋ ਇਹ ਕਿੰਤੂ ਪਰੰਤੂ ਹੋਣੇ ਵੀ ਆ, ਕਿਉਂਕਿ ਇਹ ਸੇਵਾ ਕਰਨ ਲਈ ਕਹਿੰਦੇ ਅਸੀਂ ਆਏ ਆ, ਮੇਵਾ ਖਾਣ ਲਈ ਨਹੀਂ ਆਏ। ਸੇਵਾ ਤਾਂ ਫਿਰ ਭਾਈ ਘਰ ਫੂਕ ਤਮਾਸ਼ਾ ਦੇਖ ਇਦਾਂ ਹੀ ਕੀਤੀ ਜਾਣੀ ਆ।
ਜੀ।
ਪਰ ਆਪਾਂ ਵਾਪਸ ਇਧਰਲੇ ਪਾਸੇ ਆਉਂਦੇ ਹਾਂ। ਸਾਡੇ ਤਾਂ ਚਲੋ ਆਪਣੇ ਉੱਤੇ ਖਰਚਦੇ ਆ ਨਾ, ਇੱਥੇ ਤਾਂ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਿਹੜੇ ਕੈਨੇਡਾ, ਅਮਰੀਕਾ ਜਾਂ ਇੱਦਾਂ ਦੀਆਂ ਅੱਛੀਆਂ ਕੰਟਰੀਜ਼ ਹੈਗੀਆਂ ਕਿ ਇੱਥੇ ਸਰਕਾਰਾਂ ਟੈਕਸ ਲੈਂਦੀਆਂ ਨੇ ਤਾਂ ਲੋਕਾਂ ਦੇ ਉੱਤੇ ਖਰਚ ਕਰਦੀਆਂ ਨੇ।
ਹੂੰ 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 ਜੀ ਜੀ
ਜੇ ਤੁਹਾਡੇ ਟੈਕਸ ਵਾਧੂ ਕੱਟੇ ਜਾਂਦੇ ਆ ਤੇ ਤੁਹਾਨੂੰ ਸੁਵਿਧਾਵਾਂ ਵੀ ਵਾਧੂ ਮਿਲਦੀਆਂ ਨੇ।
ਜੀ।
ਪਰ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਦਾ ਜਿਹੜਾ ਹੈਲਥ ਸਿਸਟਮ ਹੈ ਨਾ, ਉਹਦੀ ਆਪਣੀ ਹੈਲਥ ਵਿਗੜੀ ਹੋਈ ਆ।
ਹੂੰ
ਇੰਨੀ ਕੁ ਹੈਲਥ ਵਿਗੜੀ ਹੈ ਕਿ ਕੱਲ ਪਰਸੋਂ ਦੀ ਖਬਰ ਆ, ਇੱਕ ਵਿਅਕਤੀ ਹਸਪੀਟਲ ਜਾਂਦਾ, ਛਾਤੀ 'ਚ ਉਹਦੇ ਦਰਦ ਹੋ ਰਿਹਾ ਸੀਗਾ ਤੇ ਉਹ ਤੜਪਦਾ ਦਰਦ ਨਾਲ, ਤੇ ਉਹਦਾ ਥੋੜਾ ਜਿਹਾ ਟ੍ਰੀਟਮੈਂਟ ਕੀਤਾ ਜਾਂਦਾ, ਕਹਿੰਦੇ ਜੀ ਠੀਕ ਹੈ, ਬੀਪੀ ਵੱਧ ਘੱਟ ਹੋਇਆ, ਕੋਈ ਨਾ ਦੇਖਦੇ।
ਹੂੰ ਹੂੰ ਹੂੰ
ਅੱਠ ਘੰਟੇ ਉਹ ਇੰਤਜ਼ਾਰ ਕਰਦਾ ਵੇਟਿੰਗ 'ਚ, ਉੱਥੇ ਵੇਟਿੰਗ ਰੂਮ 'ਚ ਰਹਿੰਦਾ, ਫਿਰ ਉਹਦੀ ਮੌਤ ਹੋ ਜਾਂਦੀ ਹਾਰਟ ਅਟੈਕ ਨਾਲ। ਹੁਣ ਇੱਕ ਖਬਰ ਹੋਰ ਨਿਕਲ ਕੇ ਆਈ ਹੈ, ਵਾਈਟ ਰੌਕ ਵਾਲੀ ਸਾਈਡ ਤੇ ਇੱਕ ਹਸਪੀਟਲ ਦੇ ਵਿੱਚ ਜੱਚਾ ਬੱਚਾ ਵਾਰਡ, ਜਿਹਨੂੰ ਆਪਾਂ ਕਹਿੰਦੇ ਹਾਂ ਮੈਟਰਨਿਟੀ ਵਾਰਡ ਜਿਹੜਾ ਹੁੰਦਾ ਆ, ਉਹਨੂੰ ਬੰਦ ਕਰ ਦਿੱਤਾ ਜਾਂਦਾ ਅਚਾਨਕ। ਦੱਸੋ ਉਹ ਸਿਚੁਏਸ਼ਨ ਕਿਹੋ ਜਿਹੀ ਹੁੰਦੀ ਹੈ ਜਦੋਂ ਟਾਈਮ ਪੂਰਾ ਹੁੰਦਾ ਆ, ਜਿਹੜੀ ਪ੍ਰਸਵ ਪੀੜਾ ਕਹਿੰਦੇ ਆ, ਲੇਬਰ ਪੇਨ ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਔਰਤ ਲੇਬਰ ਪੇਨ ਦੇ ਵਿੱਚ ਆ, ਤੁਸੀਂ ਜੱਚਾ ਬੱਚਾ ਵਾਰਡ ਬੰਦ ਕਰ ਦਿੱਤਾ ਆ, ਉਹ ਕਿੱਧਰ ਜਾਣਗੇ?
ਹੂੰ। ਨਹੀਂ, ਇਹ ਨਾ ਬੜਾ ਸੀਰੀਅਸ ਜਿਹਾ ਮਸਲਾ ਲੱਗਦਾ ਜੀ। ਹਾਲਾਂਕਿ ਇਹ ਕੀਤਾ ਆਪਾਂ ਸੈਲੀਬ੍ਰੇਸ਼ਨ ਕਰਕੇ ਗਿਆ ਵੀ ਚਲੋ ਹੋਲੀਡੇ ਸੀਜ਼ਨ ਹੈ, ਕ੍ਰਿਸਮਸ ਦੇ ਦਿਨਾਂ 'ਚ ਛੁੱਟੀ ਤੇ ਚਲੇ ਜਾਂਦੇ ਨੇ ਜਿਹੜੇ ਡਾਕਟਰਸ ਵਗੈਰਾ ਨੇ।
ਜੀ। ਹੂੰ
peace arch hospital ਕਾਫੀ ਵੱਡਾ ਹਸਪੀਟਲ ਹੈ ਜੀ, ਕਾਫੀ ਵੱਡੇ ਏਰੀਏ ਨੂੰ ਕੇਟਰ ਕਰਦਾ ਇਹ।
ਜੀ।
ਇਹ ਹੁਣ ਇੱਕ ਜਨਵਰੀ ਤੱਕ ਇਹਨਾਂ ਨੇ ਜਿਹੜਾ ਮੈਟਰਨਿਟੀ ਵਾਰਡ ਹੈ ਉਹਨੂੰ ਕਲੋਜ਼ਰ ਦੇ ਆਰਡਰ ਦਿੱਤੇ ਨੇ ਵੀ ਉਸ ਤੋਂ ਬਾਅਦ ਚਲੋ ਰੀਓਪਨ ਕਰ ਲਾਂਗੇ।
ਹੂੰ
ਬੇਸਿਕਲੀ ਤਾਂ ਇਹ ਸਟਾਫ ਸ਼ਾਰਟੇਜ ਕਰਕੇ ਕੀਤਾ ਗਿਆ ਜੀ, ਕਿਉਂਕਿ ਜਿਹੜੇ ਡਾਕਟਰਸ ਵਗੈਰਾ ਨੇ, ਹਰ ਬੰਦਾ ਕਹਿੰਦਾ ਵੀ ਮੈਂ ਜਾਣਾ ਇੱਧਰ ਉੱਧਰ ਜੀ ਹੋਲੀਡੇ ਸੀਜ਼ਨ ਦੇ ਵਿੱਚ, ਤੇ ਹਰ ਬੰਦੇ ਦੇ ਆਪਣੇ ਪਲਾਨ ਹੁੰਦੇ ਨੇ, ਪਰ ਅਥਾਰਟੀਜ਼ ਨੂੰ ਵੀ ਕੋਈ ਨਾ ਕੋਈ ਇਹਦੇ ਬਾਰੇ ਪਹਿਲਾਂ ਅਰੇਂਜਮੈਂਟ ਕਰਨਾ ਚਾਹੀਦਾ ਸੀਗਾ, ਕਿਉਂਕਿ ਉਰੇ ਜਸਵੀਰ ਜੀ ਇਹ ਹੈ ਵੀ ਜਦੋਂ ਤੁਸੀਂ ਪਹਿਲੇ ਦਿਨ ਤੋਂ ਤੁਹਾਡੀ ਪ੍ਰੈਗਨੈਂਸੀ ਕਿਸੇ ਲੇਡੀ ਦੀ ਸ਼ੁਰੂ ਹੁੰਦੀ ਹੈ ਨਾ ਜੀ, ਉਹ ਇੱਕ ਡਾਕਟਰ ਦੇ ਨਾਲ ਹੀ ਆਪਣਾ ਇੰਟਰੈਕਸ਼ਨ ਹੁੰਦਾ ਉਹਦਾ, ਤੇ ਜਦੋਂ ਫਿਰ ਬੇਬੀ ਨੇ ਬਰਥ ਲੈਣਾ ਹੈ ਉਦੋਂ ਤੱਕ ਉਹ ਉਸੇ ਡਾਕਟਰ ਦੇ ਨਾਲ ਹੀ ਉਹਦਾ ਇੰਟਰੈਕਸ਼ਨ ਚੱਲਦਾ, ਸਾਰਾ ਸਾਰਾ ਕੁਝ ਹੁੰਦਾ ਜੀ।
ਜੀ। ਹੂੰ ਜੀ। ਬਿਲਕੁਲ। ਹੂੰ। ਕੇਸ ਹਿਸਟਰੀ ਹੁੰਦੀ ਉਹਨਾਂ ਦੇ ਕੋਲ ਸਾਰੀ। ਹੂੰ।
ਉਹ ਤੁਸੀਂ ਕਿਤੇ ਨਾ ਕਿਤੇ ਨਾ ਉਹਨਾਂ ਦੇ ਵਿੱਚ ਇੱਕ ਇਮੋਸ਼ਨਲ ਕਨੈਕਸ਼ਨ ਜਿਹਾ ਬਣ ਜਾਂਦਾ ਹੈ।
ਜੀ।
ਤੁਸੀਂ ਪੇਸ਼ੈਂਟ ਤੇ ਡਾਕਟਰ ਖੁੱਲ੍ਹ ਕੇ ਗੱਲ ਕਰ ਲੈਂਦੇ ਨੇ, ਕਿਉਂਕਿ ਉਹਨਾਂ ਦੀ ਰਿਲੇਸ਼ਨਸ਼ਿਪ ਆਲਮੋਸਟ ਅੱਠ ਨੌ ਮਹੀਨਿਆਂ ਦੀ ਹੋ ਜਾਂਦੀ ਹੈ ਜਦੋਂ ਨੂੰ ਡਿਲੀਵਰੀ ਹੋਣੀ ਹੈ ਬੱਚੇ ਦੀ।
ਹੂੰ। ਬਿਲਕੁਲ।
ਤੇ ਉਸ ਲੈਵਲ ਤੇ ਜਾ ਕੇ ਜੇਕਰ ਤੁਹਾਨੂੰ ਤੁਹਾਡਾ ਪੁਰਾਣਾ ਡਾਕਟਰ ਨਹੀਂ ਮਿਲਦਾ ਨਾ ਤੁਹਾਨੂੰ, ਹੁਣ ਕਈ ਬੰਦਿਆਂ ਲਈ ਬੜੇ ਹੈਰਾਨੀ ਵਾਲੀ ਗੱਲ ਹੈ ਵੀ ਉਹ ਉੱਥੇ ਗਏ, ਉਹਨਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਬੰਦ ਹੈ ਜੀ, ਉਹਨਾਂ ਨੂੰ ਡਾਈਵਰਟ ਕਰਤਾ ਕਿਸੇ ਹੋਰ ਪਾਸੇ ਕਹਿਤਾ ਹਸਪੀਟਲ ਨੇ।
ਹੂੰ। ਹੂੰ।
ਤੇ ਉਹ ਜਦੋਂ ਤੁਸੀਂ ਦੂਸਰੇ ਹਸਪੀਟਲ ਜਾਂਦੇ ਹੋ, ਡਾਕਟਰ ਤੁਹਾਨੂੰ ਮਿਲ ਜਾਂਦਾ, ਪਰ ਉਹ ਡਾਕਟਰ ਨਾਲ ਨਾ ਤੁਹਾਡਾ ਕੰਫਰਟ ਲੈਵਲ ਨਹੀਂ ਬਣ ਪਾਉਂਦਾ ਜਸਵੀਰ ਜੀ, ਜਿਹੜੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕਿਉਂਕਿ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੇ।
ਬਿਲਕੁਲ। ਹੂੰ। ਹੂੰ।
ਤੇ ਹੁਣ ਇਹ ਇੱਕ ਜਨਵਰੀ ਤੱਕ ਦਾ ਕਹਿ ਰਹੇ ਨੇ ਜੀ ਵੀ ਇੱਕ ਜਨਵਰੀ ਤੱਕ ਦਾ ਇਹ ਟੈਂਪਰੇਰੀ ਕਲੋਜ਼ਰ ਹੈ।
ਜੀ।
ਬਹੁਤ ਪਰਿਵਾਰਾਂ ਨੂੰ ਪ੍ਰੋਬਲਮ ਆਉਣੀ ਹੈ ਜੀ। ਵਾਈਟ ਰੌਕ, ਸਾਊਥ ਸਰੀ ਵਗੈਰਾ ਦੇ ਬੜੀਆਂ ਇਹੋ ਜਿਹੀਆਂ ਲੇਡੀਜ਼ ਨੇ ਜਿਹੜੀਆਂ ਐਨਰੋਲਡ ਨੇ ਉੱਥੇ ਡਾਕਟਰਸ ਦੇ ਨਾਲ, ਤੇ ਕਾਫੀ ਵੱਡੀ ਪ੍ਰੋਬਲਮ ਮੈਨੂੰ ਲੱਗਦਾ ਵੀ ਇਸ ਏਰੀਏ 'ਚ ਆ ਜਾਣੀ ਹੈ ਇਹ।
ਜੀ।
ਹਾਲਾਂਕਿ ਸਰਕਾਰ ਆਪਣੇ ਲੈਵਲ ਤੇ ਅਰੇਂਜ ਕਰ ਰਹੀ ਹੈ, ਹੋਰ ਹੋਰ ਹਸਪੀਟਲਸ ਦੇ ਵਿੱਚ ਡਾਕਟਰ ਹੈਗੇ ਅਵੇਲੇਬਲ, ਪਰ ਦੇਖੋ ਜੀ ਆਉਣ ਵਾਲੇ ਦਿਨਾਂ 'ਚ ਹੁਣ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਬਣਦਾ ਤਾਂ ਸਮਾਂ ਦੱਸੂਗਾ ਜੀ।
ਹੂੰ। ਕੁਝ ਕਿੱਤੇ ਪ੍ਰਵੇਸ਼ ਜੀ ਇਹੋ ਜਿਹਾ ਹੁੰਦੇ ਨਾ ਜਿਨ੍ਹਾਂ ਦੇ ਵਿੱਚ ਤੁਹਾਨੂੰ ਇੱਕ ਸਬਸਟੀਟਿਊਟ ਪੈਰਲਲ ਤਿਆਰੀ ਜਿਹੜੀ ਆ ਰੱਖਣੀ ਪੈਂਦੀ, ਤੁਸੀਂ ਟੋਟਲੀ ਕਲੋਜ਼ ਨਹੀਂ ਕਰ ਸਕਦੇ ਉਹਨਾਂ ਨੂੰ।
ਜੀ
ਸਾਡਾ ਕਿੱਤਾ ਵੀ ਪੱਤਰਕਾਰਤਾ ਦਾ ਵੀ ਕਿੱਤਾ ਇਹੋ ਜਿਹਾ ਹੀ ਆ। ਹੁਣ ਛੁੱਟੀਆਂ ਚੱਲਦੀਆਂ, ਆਪਾਂ ਕਹਿ ਦਈਏ ਜੀ ਆਪਾਂ ਤਾਂ ਪ੍ਰੋਗਰਾਮ ਕਰਕੇ ਬੰਦ ਚੱਲੇ ਆ, ਤਾਂ ਛੁੱਟੀਆਂ ਚੱਲਦੀਆਂ, ਸਾਡੇ ਦਰਸ਼ਕ ਜਿਹੜੇ ਉਡੀਕਦੇ ਰਹਿੰਦੇ ਆ ਤੇ ਉਹ ਉਡੀਕਣ ਕਿ ਕਿੱਥੇ ਗਏ, ਤੇ ਅਸੀਂ ਮੁੜ ਕੇ ਕਹੀਏ ਜੀ ਅਸੀਂ ਤਾਂ ਛੁੱਟੀ ਤੇ ਆ ਤੇ ਅਸੀਂ ਤਾਂ ਨਹੀਂ ਕਰ ਸਕਦੇ, ਜਾਂ ਇਹਨਾਂ ਨੂੰ ਸਬਸਟੀਟਿਊਟ ਦੇ ਕੇ ਜਾਈਏ ਕਿ ਸਾਡੀ ਜਗ੍ਹਾ ਕੋਈ ਹੋਵੇ ਪ੍ਰੋਗਰਾਮ ਕਰਨ ਲਈ, ਜਾਂ ਅਸੀਂ ਪ੍ਰੀ ਰਿਕਾਰਡਡ ਪ੍ਰੋਗਰਾਮ ਦਈਏ ਕਿ ਭਾਈ ਆਹ ਤੁਹਾਡੇ ਲਈ ਹੈ ਕੁਝ ਨਾ ਕੁਝ ਹੈਗਾ।
ਜੀ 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 ਹੂੰ ਹੂੰ ਹੂੰ
ਫੌਜੀ ਜਿਹੜਾ ਆ ਉਹ ਬਾਰਡਰ ਦੇ ਉੱਤੇ ਸਿਕਿਉਰਿਟੀ ਲਈ, ਬਾਰਡਰ ਮੁਲਕ ਦੀ ਰੱਖਿਆ ਦੇ ਲਈ ਹੁੰਦਾ, ਉਹ ਕਹਿ ਦੇਵੇ ਜੀ ਛੁੱਟੀਆਂ ਚੱਲਦੀਆਂ ਪਈਆਂ, ਮੈਂ ਤਾਂ ਬਾਰਡਰ ਦੀ ਸਿਕਿਉਰਿਟੀ ਨਹੀਂ ਕਰੂੰਗਾ ਜੀ, ਇੰਨੇ ਦਿਨ ਤੱਕ ਖਾਲੀ ਰੱਖ ਦਿਓਗੇ ਬਾਰਡਰ ਨੂੰ, ਛੱਡੋਗੇ ਥੋੜ੍ਹੀ ਖਾਲੀ।
ਜੀ। ਇਹਦੇ ਵਿੱਚ ਜਸਵੀਰ ਜੀ ਇਹ ਨਾ ਸਰਕਾਰ ਨੇ ਮੈਨੂੰ ਲੱਗਦਾ ਦੇਖਣਾ ਹੁੰਦਾ, ਜਿਹੜੀਆਂ ਸੀਨੀਅਰ ਅਥਾਰਟੀ ਨੇ ਨਾ ਜੀ, ਚਲੋ ਛੁੱਟੀ ਤੇ ਜਾਣਾ ਹਰ ਡਾਕਟਰ ਦਾ ਅਧਿਕਾਰ ਹੈ, ਹਰ ਡਾਕਟਰ ਉਹਦੀ ਵੀ ਫੈਮਿਲੀ ਹੈ, ਉਹਨੇ ਵੀ ਆਪਣੀ ਫੈਮਿਲੀ ਨੂੰ ਟਾਈਮ ਦੇਣਾ ਹੈ।
ਹੂੰ। ਬਿਲਕੁਲ। ਹੂੰ।
ਕੁਝ ਡਾਕਟਰ ਕਈ ਮਹੀਨੇ ਪਹਿਲਾਂ ਪਲਾਨਿੰਗ ਕਰ ਲੈਂਦੇ ਨੇ।
ਜੀ।
ਇਹਦੇ ਲਈ ਤਾਂ ਨਾ ਸਰਕਾਰ ਨੂੰ ਮੈਨੂੰ ਲੱਗਦਾ ਵੀ ਜਿਹੜੇ ਅਥਾਰਟੀਜ਼ ਨੇ ਉਹਨਾਂ ਨੂੰ ਕੋਈ ਅਲਟਰਨੇਟਿਵ ਅਰੇਂਜਮੈਂਟ ਕਰਕੇ ਰੱਖਣਾ ਚਾਹੀਦਾ ਪਹਿਲਾਂ, ਜਾਂ ਕੁਝ ਤੁਸੀਂ ਰੋਸਟਰ ਵਗੈਰਾ ਕੁਝ ਇਸ ਤਰ੍ਹਾਂ ਦਾ ਬਣਾ ਦਿਓ ਵੀ ਡਾਕਟਰ ਆਪਸ 'ਚ ਹੀ ਕੋਈ ਅਰੇਂਜਮੈਂਟ ਕਰ ਲੈਣ, ਵੀ ਦੋ ਡਾਕਟਰ ਪਹਿਲਾਂ ਛੁੱਟੀ ਤੇ ਚਲੇ ਜਾਣ, ਦੋ ਬਾਅਦ ਚਲੇ ਜਾਣ।
ਹੂੰ। ਬਿਲਕੁਲ। ਹੂੰ।
ਪਰ ਕਿਉਂਕਿ ਹੋਲੀਡੇ ਸੀਜ਼ਨ 'ਚ ਹਰ ਬੰਦੇ ਦਾ ਆਪਣਾ ਫੈਮਿਲੀ ਦਾ ਹੁੰਦਾ ਜੀ ਸਿਸਟਮ, ਤੇ ਪਰ ਸਰਕਾਰ ਨੂੰ ਜ਼ਰੂਰ ਮੈਨੂੰ ਲੱਗਦਾ ਵੀ ਐਡਵਾਂਸ ਦੇ ਵਿੱਚ ਇਹਦਾ ਕੋਈ ਨਾ ਕੋਈ ਅਰੇਂਜਮੈਂਟ ਕਰਨਾ ਚਾਹੀਦਾ ਤਾਂ ਕਿ ਸਡਨਲੀ ਜਦੋਂ, ਚਲੋ ਇਹ ਤਾਂ ਮੀਡੀਆ 'ਚ ਗੱਲ ਚੱਲ ਪਈ, ਹੋ ਸਕਦਾ ਕੁਝ ਪਰਿਵਾਰਾਂ ਨੂੰ ਪਤਾ ਲੱਗ ਜੇ ਵੀ ਉੱਥੇ ਡਾਕਟਰ ਨਹੀਂ ਹੈਗਾ, ਪਰ ਜ਼ਿਆਦਾਤਰ ਤਾਂ ਜਿਹੜੇ ਹੁਣ ਪ੍ਰੈਗਨੈਂਸੀ ਜਿਹੜੀ ਹੈਗੀ ਹੈ ਡਿਲੀਵਰੀ ਦੇ ਨੇੜੇ ਹੈ, ਉਹ ਬੰਦੇ ਲਈ ਵੀ ਕਿੱਥੇ ਟਾਈਮ ਹੁੰਦਾ ਜੀ ਅਖਬਾਰ ਪੜ੍ਹਨ ਦਾ ਜਾਂ ਮੀਡੀਆ ਦੇਖਣ ਦਾ, ਉਹਨਾਂ ਨੂੰ ਤਾਂ ਹੁਣ ਹਸਪੀਟਲ ਜਾ ਕੇ ਹੀ ਪਤਾ ਲੱਗਣਾ ਹੈ ਨਾ ਜੀ।
ਜੀ। ਹੂੰ। ਜੀ। ਬਿਲਕੁਲ।
ਸੋ ਉਹਨਾਂ ਲਈ ਇਹ ਮੈਨੂੰ ਲੱਗਦਾ ਵੀ ਪ੍ਰੋਬਲਮ ਹੋ ਸਕਦੀ ਹੈ ਉਹਨਾਂ ਨੂੰ ਜੀ।
ਪ੍ਰੋਬਲਮ ਛੋਟੀ ਜਿਹੀ ਨਹੀਂ ਹੈ, ਪ੍ਰੋਬਲਮ ਬਹੁਤ ਵੱਡੀ ਹੈ ਔਰ ਉਹ ਪੋਜੀਸ਼ਨ ਜਿਹੜੀ ਹੁੰਦੀ ਆ ਉਹ ਪੋਜੀਸ਼ਨ ਰਿਸਕ ਵਾਲੀ ਵੀ ਹੁੰਦੀ ਹੈ, ਚਿੰਤਾ ਵੀ ਹੁੰਦੀ ਹੈ, ਬੜੀਆਂ ਚੀਜ਼ਾਂ।
ਜੀ ਜੀ ਜੀ
ਇੱਕ ਇਹ ਵੀ ਹੁੰਦਾ ਨਾ ਕਿ ਤੁਸੀਂ ਇੱਕ ਜੀ ਤੁਹਾਡੇ ਘਰ ਆਉਣਾ ਹੁੰਦਾ, ਤੁਹਾਨੂੰ ਉਹਦੀ ਉਤਸੁਕਤਾ, ਖੁਸ਼ੀ, ਸਾਰਾ ਕੁਝ ਹੀ ਹੁੰਦਾ, ਡਰ, ਕਿੰਨੀਆਂ ਚੀਜ਼ਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਜੇ ਤੁਹਾਨੂੰ ਡਾਕਟਰ ਅਵੇਲੇਬਲ ਨਹੀਂ ਆ, ਜੇ ਵਾਰਡ ਹੀ ਬੰਦ ਕੀਤਾ ਹੋਇਆ, ਉਹ ਹੋਰ ਤੁਹਾਨੂੰ ਚਿੰਤਾ ਦੇ ਵਿੱਚ ਪਾ ਦਿੰਦਾ।
ਜੀ ਜੀ ਜੀ
ਤੇ ਇਹਦੇ ਨਾਲ ਨਾਲ ਆਪਾਂ ਥੋੜ੍ਹਾ ਜਿਹਾ ਜ਼ਿਕਰ ਪੁਸ਼ਪਿੰਦਰ ਬਾਠ, ਕਰਨਲ ਪੁਸ਼ਪਿੰਦਰ ਬਾਠ ਹੋਰਾਂ ਦੇ ਮਾਮਲੇ ਦਾ ਵੀ ਜੇ ਕਰ ਦਈਏ ਤਾਂ ਮੈਨੂੰ ਲੱਗਦਾ ਕਿ ਬਿਹਤਰ ਰਹੇਗਾ। ਹੁਣ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਕੱਲ੍ਹ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਅਜੇ ਤੱਕ ਪਰਿਵਾਰ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ, ਤੇ ਹੁਣ ਬਕਾਇਦਾ ਕਰਨਲ ਪੁਸ਼ਪਿੰਦਰ ਬਾਠ ਹੋਰਾਂ ਦੀ ਪਤਨੀ ਨੇ ਮੀਡੀਆ ਸਾਹਮਣੇ ਆਣ ਕੇ ਕਿਹਾ ਕਿ ਇੱਕ ਤਾਂ ਉਹ ਕਹਿੰਦੇ ਸਾਨੂੰ ਨਿਆਂ ਵਿਵਸਥਾ ਦੇ ਵਿੱਚ ਭਰੋਸਾ ਹੈ, ਅਸੀਂ ਉਹ ਭਰੋਸਾ ਸਾਡਾ ਡਿੱਗਾ ਨਹੀਂ।
ਜੀ
ਦੂਜਾ ਉਹ ਇਹ ਵੀ ਕਹਿੰਦੇ ਕਿ ਲੜਾਈ ਟਿਲ ਐਂਡ ਲੜਾਂਗੇ, ਲੜਾਈ ਵਿੱਚ ਛੱਡਣ ਵਾਲਿਆਂ ਨਹੀਂ, ਲੜਾਂਗੇ ਜੋ ਮਰਜ਼ੀ ਹੋ ਜਾਵੇ।
ਹੂੰ ਉਹਨਾਂ ਨੇ ਬੜਾ ਕਲੀਅਰ ਕਰਤਾ ਜਸਵਿੰ ਆਪਣਾ ਜਸਵਿੰਦਰ ਬਾਠ ਜੀ ਨੇ, ਜਸਵੀਰ ਜੀ, ਉਹ ਕਹਿੰਦੇ ਵੀ ਜਿਹੜੀ ਇਹ ਅਟੈਂਪਟ ਟੂ ਮਰਡਰ ਵਾਲੀ ਜਿਹੜੀ ਹੈਗੀ ਹੈ ਵੀ ਅਸੀਂ ਦੇਖਾਂਗੇ ਵੀ ਇਹ, ਉਹ ਕਹਿੰਦੇ ਵੀ ਸਾਨੂੰ ਵੀ ਮੀਡੀਆ ਰਿਪੋਰਟਸ ਤੋਂ ਹੀ ਪਤਾ ਲੱਗਿਆ ਹਜੇ ਵੀ ਇਹ ਡਰੋਪ ਕਰਤੀ ਹੈ।
ਹੂੰ ਜੀ
ਕਹਿੰਦੇ ਵੀ ਬਾਕੀ ਫਾਈਨਲ ਤਾਂ ਉਦੋਂ ਹੀ ਦੱਸ ਸਕਦੇ ਹਾਂ ਜਦੋਂ ਸਾਨੂੰ ਚਾਰਜ ਸ਼ੀਟ ਦੀ ਕਾਪੀ ਮਿਲਣੀ ਹੈ, ਕੋਰਟ ਜਦੋਂ ਰੀਓਪਨ ਹੋਣੀ ਹੈ ਜੀ ਛੁੱਟੀਆਂ ਤੋਂ ਬਾਅਦ।
ਹੂੰ
ਉਹ ਕਹਿੰਦੇ ਵੀ ਅਸੀਂ ਅਖੀਰ ਤੱਕ ਲੜਾਂਗੇ, ਕਿਉਂਕਿ ਜਿਹੜਾ ਸਾਡਾ ਕਹਿੰਦੇ ਪਹਿਲੇ ਦਿਨ ਤੋਂ ਹੀ ਮੰਗ ਹੈ ਵੀ ਇਹਨਾਂ ਨੇ ਮਰਡਰ ਕਰਨ ਦੀ ਕੋਸ਼ਿਸ਼ ਕਰੀ ਹੈ, ਵੀ ਅਟੈਕ ਕਾਤਲਾਨਾ ਹਮਲਾ ਕੀਤਾ ਕਹਿੰਦੇ ਇਹਨਾਂ ਨੇ ਕਰਨਲ ਸਾਹਿਬ ਦੇ ਉੱਤੇ ਤੇ ਉਹਨਾਂ ਦੇ ਬੇਟੇ ਦੇ ਉੱਤੇ, ਵੀ ਇਸ ਲਈ ਅਟੈਂਪਟ ਟੂ ਮਰਡਰ ਤਾਂ ਕਹਿੰਦੇ ਸਟੇ ਕਰਨਾ ਹੀ ਚਾਹੀਦਾ, ਵੀ ਅਟੈਂਪਟ ਟੂ ਮਰਡਰ ਹੋਣਾ ਚਾਹੀਦਾ, ਇਹਦੇ ਇਨਕਲੂਡ ਹੋਣਾ ਚਾਹੀਦਾ।
ਜੀ। ਹੂੰ ਜੀ ਹੂੰ ਜੀ
ਬਾਕੀ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਪਹਿਲਾਂ ਹੈਗਾ ਸੀਗਾ, ਐਫ ਆਈ ਆਰ ਦੇ ਵਿੱਚ ਹੈਗਾ ਸੀਗਾ, ਵੀ ਹੁਣ ਕਿਉਂ ਹਟਾਤਾ, ਵੀ ਇਹ ਆਉਣ ਵਾਲੇ ਦਿਨਾਂ 'ਚ ਅਸੀਂ ਦੇਖਦੇ ਹਾਂ ਜੀ।
ਹੂੰ ਬਿਲਕੁਲ ਇਹ ਚੀਜ਼ਾਂ ਪਤਾ ਲੱਗਣਗੀਆਂ, ਪਰ ਇੰਨਾ ਜ਼ਰੂਰ ਹੈ ਕਿ ਇਹ ਮਾਮਲਾ ਖਾਸਾ ਹਾਈ ਪ੍ਰੋਫਾਈਲ ਤੇ ਹਾਈਲਾਈਟ ਰਿਹਾ, ਇਸ ਕਰਕੇ ਲਗਾਤਾਰ ਇਹਦੇ ਉੱਤੇ ਨਜ਼ਰ ਮੀਡੀਆ ਦੀ ਵੀ ਹੈਗੀ ਆ, ਸਰਕਾਰ ਵੀ ਇਸ ਪਾਸੇ ਵੱਲ ਧਿਆਨ ਰੱਖਦੀ ਹੈ, ਕਿਉਂਕਿ ਜੇ ਜ਼ਰਾ ਜਿੰਨਾ ਵੀ ਕੇਸ ਇੱਧਰ ਉੱਧਰ ਹੁੰਦਾ ਤੇ ਵੈਸੇ ਹੀ ਬਦਨਾਮੀ ਹੁੰਦੀ ਆ। ਔਰ ਖਾਸ ਤੌਰ ਤੇ ਹੁਣ ਜਦੋਂ ਸੀਬੀਆਈ ਦੇ ਕੋਲ ਇਹ ਕੇਸ ਚਲਾ ਗਿਆ ਔਰ ਕੇਸ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਹੈਗਾ, ਤੇ ਉਹ ਸੈਂਟਰ ਸਟੇਟ ਦੇ ਟਕਰਾਅ ਦੀਆਂ ਪ੍ਰਸਥਿਤੀਆਂ ਵੀ ਇਸ ਸਭ ਦੇ ਵਿੱਚੋਂ ਕਿਤੇ ਨਾ ਕਿਤੇ ਬਣਦੀਆਂ ਨਜ਼ਰ ਆਉਣਗੀਆਂ। ਔਰ ਵੈਸੇ ਹੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਤੇ ਉਹਨਾਂ ਦਾ ਕਰਕੇ ਇੱਕ ਇੱਕ ਕੇਸ, ਇੱਕ ਇੱਕ ਗਤੀਵਿਧੀ, ਇੱਕ ਇੱਕ ਮਾਮਲਾ ਜਿਹੜਾ ਆ ਉਹਦੇ ਉੱਤੇ ਪੋਲੀਟੀਕਲੀ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਏਗਾ ਕਿ ਕਿਤੇ ਚੋਣਾਂ ਦੇ ਉੱਤੇ ਉਹ ਹਾਵੀ ਪ੍ਰਭਾਵੀ ਹੁੰਦਾ ਨਜ਼ਰ ਨਾ ਆਵੇ। ਦੇਖਦੇ ਹਾਂ ਕੀ ਕੁਝ ਬਣਦਾ। ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV punjab.